ਮਹਿੰਗਾ ਪੈ ਸਕਦਾ ਹੈ ਕੱਪੜੇ ਨਾਲ ਮੂੰਹ ਢੱਕ ਕੇ ਮੋਟਰਸਾਈਕਲ ਜਾਂ ਸਕੂਟਰ ਚਲਾਉਣਾ। 5000 ਵਾਲਾ ਕੱਟੇਗਾ ਮੋਟਾ ਚਲਾਨ, ਲੂ ਤੋਂ ਬਚਣਾ ਹੋਵੇਗਾ ਔਖਾ। ਸਕਿਨ ਦਾ ਬਹਾਨਾ ਵੀ ਨਹੀਂ ਚੱਲੇਗਾ, ਪੁਲਿਸ ਹੋਈ ਸਖਤ। ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਤੇ ਘੱਲੂਘਾਰੇ ਨੂੰ ਲੈ ਕੇ ਸਖਤ ਹਦਾਇਤਾਂ ਕਿ ਕੋਈ ਵੀ ਵਿਅਕਤੀ ਮੂੰਹ ਢੱਕ ਕੇ ਵਹੀਕਲ ਨਹੀਂ ਚਲਾਏਗਾ। ਤੁਸੀਂ ਮੂੰਹ ਢੱਕ ਕੇ ਆਪਣੀ ਪਹਿਚਾਣ ਨਹੀਂ ਛੁਪਾ ਸਕਦੇ। ਪੁਲਿਸ ਅਧਿਕਾਰੀ ਨੇ ਕਿਹਾ ਕਿ ਭਾਰਤ ਤੇ ਪਾਕਿਸਤਾਨ ਵਿੱਚ ਵਧੇ ਤਣਾਅ ਤੋਂ ਬਾਅਦ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਕਿਸੇ ਵੀ ਵਿਅਕਤੀ ਨੂੰ ਮੂੰਹ ਢੱਕ ਕੇ ਸੜਕ ਤੇ ਵਹੀਕਲ ਚਲਾਉਣਾ ਜਾਂ ਪੈਦਲ ਜਾਣ ਦੀ ਇਜਾਜ਼ਤ ਨਹੀਂ ਹੈ। ਪੁਲਿਸ ਅਧਿਕਾਰੀ ਨੇ ਕਿਹਾ, ਜੇਕਰ ਕੋਈ ਵਿਅਕਤੀ ਵਹੀਕਲ ਚਲਾਉਂਦੇ ਹੋਏ ਆਪਣੇ ਮੂੰਹ ਨੂੰ ਕੱਪੜੇ ਨਾਲ ਢੱਕਦਾ ਹੈ ਤਾਂ ਉਸ ਦਾ ਤੁਰੰਤ ਚਲਾਨ ਕੀਤਾ ਜਾਵੇਗਾ। ਇਹ ਚਲਾਨ 5000 ਰੁਪਏ ਤੋਂ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਕਈ ਵਾਰ ਲੋਕ ਗਰਮੀ ਜਾਂ ਚਮੜੀ ਦਾ ਬਹਾਨਾ ਵੀ ਬਣਾ ਕੇ ਆਪਣੀ ਪਹਿਚਾਣ ਲੁਕਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਸਰਕਾਰ ਵੱਲੋਂ ਜਾਰੀ ਹਦਾਇਤਾਂ ਦੀ ਉਲੰਘਣਾ ਕਰਨ ਦੀ ਇਜਾਜ਼ਤ ਕਿਸੇ ਨੂੰ ਵੀ ਨਹੀਂ ਦਿੱਤੀ ਜਾਵੇਗੀ। ਆਪਣੀ ਪਹਿਚਾਣ ਲੁਕਾਉਣ ਲਈ ਮੂੰਹ ਢੱਕਣਾ ਮਨਜ਼ੂਰ ਨਹੀਂ। ਪੁਲਿਸ ਵੱਲੋਂ ਪਹਿਲੇ ਪੜਾਅ 'ਚ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਜੇਕਰ ਲੋਕ ਨਹੀਂ ਸੁਧਰੇ ਤਾਂ ਸਖਤੀ ਨਾਲ ਚਲਾਨ ਕੱਟੇ ਜਾਣਗੇ। ਉਹਨਾਂ ਨੇ ਕਿਹਾ ਕਿ ਇਸ ਨਵੇਂ ਨਿਯਮ ਨਾਲ ਜਿੱਥੇ ਇੱਕ ਪਾਸੇ ਲੋਕਾਂ ਦੀ ਪਹਿਚਾਣ ਸਪਸ਼ਟ ਰਹੇਗੀ, ਉੱਥੇ ਹੀ ਕਿਸੇ ਵੀ ਸ਼ੱਕੀ ਗਤੀਵਿਧੀਆਂ ਨੂੰ ਕਾਬੂ ਕਰਨ ਵਿੱਚ ਪੁਲਿਸ ਨੂੰ ਸਹੂਲਤਾਂ ਮਿਲੇਗੀ। ਲੋਕਾਂ ਨੂੰ ਸੂਚਿਤ ਕੀਤਾ ਗਿਆ ਹੈ ਕਿ ਹੁਣ ਮੂੰਹ ਢੱਕ ਕੇ ਵਹੀਕਲ ਚਲਾਉਣ ਤੋਂ ਗੁਰੇਜ਼ ਕਰਨ, ਨਹੀਂ ਤਾਂ ਜੁਰਮਾਨੇ ਲਈ ਤਿਆਰ ਰਹਿਣ।
ਹਾਂ, ਮੇਨ ਮੇਨ ਵੇਖੋ, 6 ਜੂਨ ਨੂੰ ਲੈ ਕੇ ਆ ਆਲਰੇਡੀ ਮਾਨਯੋਗ ਸੀਪੀ ਸਾਹਿਬ ਵੱਲੋਂ ਸਾਰੇ ਸ਼ਹਿਰ ਦੀ ਜਿਹੜੀ ਆ ਸ਼ਹਿਰ ਦੇ ਅੰਦਰੂਨੀ ਜਿੰਨੇ ਵੀ ਹੈਗੇ, ਵਾਲ ਸਿਟੀ ਦੀ ਆਪਾਂ ਗੱਲ ਕਰੀਏ ਤੇ ਆਊਟਰ ਤੇ ਵੀ ਸਾਰੇ ਜਿਹੜੇ ਆ ਸ਼ਹਿਰ ਦੇ ਵਿੱਚ ਵੱਖਰੀ ਵੱਖਰੀ ਜਗ੍ਹਾ ਤੇ ਨਾਕੇ ਲੱਗੇ ਆ ਸਾਡੇ ਪੁਲਿਸ ਸਟੇਸ਼ਨਾਂ ਵੱਲੋਂ ਵੀ ਔਰ ਸਾਡੇ ਵੱਲੋਂ ਵੀ। ਤੇ ਤਕਰੀਬਨ ਸਾਡੀ ਕੋਸ਼ਿਸ਼ ਇਹੋ ਹੀ ਹੈ ਕਿ ਕੋਈ ਇਸ ਟਾਈਮ ਤੇ ਸਮਾਂ ਹੁੰਦਾ ਐਵੇਂ ਦਾ ਕਿ ਵਾਰਦਾਤਾਂ ਛੋਟੀਆਂ ਛੋਟੀਆਂ, ਕਿਸੇ ਦੀ ਵਾਲੀ ਖੋਹ ਲੀਆਂ, ਕਿਸੇ ਦੀ ਪਰਸ ਸਨੈਚ ਕਰ ਲਿਆ। ਤਕਰੀਬਨ ਸਾਡੀ ਕੋਸ਼ਿਸ਼ ਹੈ ਟੂ ਵੀਲਰ ਤੇ ਜ਼ਿਆਦਾ, ਜਿਹੜੇ ਖਾਸ ਕਰਕੇ ਮੋਟਰਸਾਈਕਲ ਜਾਂ ਬਾਈਕ ਹੋ ਗਈਆਂ, ਇਹਨਾਂ ਤੇ ਜ਼ਿਆਦਾ ਵਾ, ਜਿਹਦੇ ਵਿੱਚ ਲੋਕ ਇਮੀਡੀਏਟਲੀ ਜਾ ਕੇ ਵਾਰਦਾਤ ਕਰਕੇ ਤੇ ਭੱਜ ਜਾਂਦੇ ਆ, ਜਿਹਦੇ ਵਿੱਚ ਉਹਨਾਂ ਦੇ ਮੂੰਹ ਪ੍ਰੋਪਰ ਢੱਕੇ ਹੁੰਦੇ ਆ, ਨੰਬਰ ਪਲੇਟ ਉਹਨਾਂ ਦੀਆਂ ਹੁੰਦੀਆਂ ਨਹੀਂ, ਜੇ ਹੁੰਦੀਆਂ ਤੇ ਉਹ ਜਾਲੀ ਹੁੰਦੀਆਂ। ਸਾਡੀ ਕੋਸ਼ਿਸ਼ ਉਹੀ ਆ, ਵੱਧ ਤੋਂ ਵੱਧ ਜਿਹੜੇ ਉਹਨਾਂ ਨੂੰ ਜੇ ਤੇ ਵਹੀਕਲ ਉਵੇਂ ਦੇ ਮਿਲਦੇ ਆ ਤੇ ਇੰਪਾਊਂਡ ਕੀਤਾ ਜਾਵੇ, ਨਹੀਂ ਤੇ ਉਹਨਾਂ ਦਾ ਚਲਾਨ ਕੀਤਾ ਜਾਵੇ। ਦੇਖੋ, ਜਿਹੜੀ ਰੋਂਗ ਸਾਈਡ ਤੇ ਤੁਸੀਂ ਗੱਡੀ ਪਾਰ ਕਰਕੇ ਚੱਲ ਜਾਂਦੇ ਆ, ਉਹਦਾ 500 ਰੁਪਈਆ। ਜਿਹੜੀ ਤੁਸੀਂ ਰੈੱਡ ਲਾਈਟ ਜੰਪ ਕਰਦੇ ਆ, ਉਹਦਾ 1000 ਆ। ਇਵੇਂ ਕਾਲੀ ਫਿਲਮ ਤੇ ਕਾਲੀ ਜਾਲੀ ਦਾ ਵੀ 1000 ਰੁਪਈਆ। ਬੁਲੇਟ, ਜਿਹੜੀ ਬੁਲੇਟ ਪਟਾਕੇ ਦਾ ਵਾ, ਉਹਦਾ 5000 ਆ। ਡਰਾਈਵਿੰਗ ਲਾਇਸੈਂਸ ਹੋ ਗਿਆ, ਆਰਸੀ ਦਾ ਹੋ ਗਿਆ, ਇਹਨਾਂ ਦਾ 5-5000 ਰੁਪਈਆ ਜੁਰਮਾਨਾ ਵਾ। ਆਪਾਂ ਜਦੋਂ ਚਲਾਨ ਦੀ ਗੱਲ ਕਰਦੇ ਆ, ਆਪਾਂ ਸੁਧਰਦੇ ਕਿਉਂ ਨਹੀਂ ਆ? ਕਾਲੀਆਂ ਜਾਲੀਆਂ ਜਾਂ ਫੇਸ ਕਵਰ ਦੀ ਗੱਲ ਕਰਦੇ ਆ, ਕ੍ਰਿਮੀਨਲ ਬੰਦੇ ਨੂੰ ਜ਼ਿਆਦਾ ਸਪੋਰਟ ਮਿਲਦੀ ਆ, ਉਹ ਵੀ ਆਪਣੀ ਆਇਡੈਂਟੀਟੀ ਛੁਪਾਉਂਦਾ, ਉਹਨੇ ਤੇ ਛੁਪਾਉਣੀ ਛੁਪਾਉਣੀ ਆ। ਇਸ ਕਰਕੇ ਸਾਨੂੰ ਆਮ ਲੋਕ ਨੂੰ ਨਹੀਂ ਚਾਹੀਦਾ ਕਿ ਸਾਡੀ ਜਿਹੜੀ ਆਇਡੈਂਟੀਟੀ ਐਵੇਂ ਨੰਬਰ ਪਲੇਟ ਹੋ ਗਿਆ। ਜਿਹੜਾ ਕ੍ਰਿਮੀਨਲ ਬੰਦਾ ਹੋਊਗਾ, ਕਦੀ ਵੀ ਨੰਬਰ ਪਲੇਟ ਸਹੀ ਨਹੀਂ ਰੱਖੂਗਾ। ਜਿਹੜੇ ਜੈਨੂਅਨ ਬੰਦੇ ਆ, ਉਹਨਾਂ ਨੂੰ ਚਾਹੀਦਾ ਆਪਣੀ ਹਾਈ ਸਿਕਿਉਰਿਟੀ ਨੰਬਰ ਪਲੇਟ ਲਵਾਉਣ, ਤਾਂ ਜੋ ਜਿਹੜੀ ਆ ਇਹ ਜਿਹੜਾ ਕ੍ਰਿਮੀਨਲ ਬੰਦਾ ਉਹ ਬਚ ਕੇ ਨਾ ਜਾ ਸਕੇ। ਇਹ ਦੇਖੋ, ਬਿਲਕੁਲ ਜਿਹੜੇ BRTS ਦੇ ਵਿੱਚ ਜੇ ਰੈਸ਼ ਡਰਾਈਵਿੰਗ ਕਰਨਗੇ, ਫਾਸਟ ਡਰਾਈਵਿੰਗ ਕਰਨਗੇ, ਤਾਂ ਉਹਨਾਂ ਦੇ 100% ਜਿਹੜੇ ਉਹ ਚਲਾਨ ਹੋਣਗੇ। ਇਸ ਕਰਕੇ ਦੇਖੋ, BRTS lane ਦੇ ਵਿੱਚ ਇਸ ਕਰਕੇ ਕੀਤਾ ਹੋਇਆ ਤਾਂ ਜੋ ਇਹਦੇ ਤੇ ਇੰਨੀਆਂ ਬੱਸਾਂ ਨਹੀਂ ਚੱਲਦੀਆਂ। ਪਬਲਿਕ ਜੇ ਅਸੀਂ ਬੰਦ ਕਰਦੇ ਹਾਂ ਤੇ ਲੋਕ ਕਹਿੰਦੇ ਜੀ ਤੁਸੀਂ BRTS lane ਕਿਉਂ ਬੰਦ ਕੀਤੀ ਹੋਈ? ਇਸ ਕਰਕੇ ਹੁਣ ਡਾਕਟਰ ਵੀ ਆਏ ਸੀਗੇ, ਉਹ ਵੀ ਮੈਨੂੰ ਇਹੋ ਪੁੱਛਦੇ ਸੀ, ਕਿਉਂਕਿ ਇਹਦੇ ਬੱਸ ਚੱਲਣ ਤੇ ਹੀ ਬਿਲਕੁਲ ਬੰਦ ਕਰ ਦਈਏ। ਸਾਡਾ ਪ੍ਰਾਇਓਰਟੀ ਹੈਗੀ ਐਂਬੂਲੈਂਸ।
ਪ੍ਰਾਇਓਰਟੀ BRTS lane ਦੇ ਵਿੱਚ ਐਂਬੂਲੈਂਸ ਆ, ਉਸ ਤੋਂ ਬਾਅਦ ਤੁਸੀਂ ਜਾਣਾ ਵਾ ਤੇ ਆਰਾਮ ਨਾਲ ਜਾਓ। ਘੱਟੋ ਘੱਟ 40 ਦੀ ਸਪੀਡ ਤੋਂ ਬਾਅਦ ਵੱਧ ਨਹੀਂ ਜਾਣਾ ਚਾਹੀਦਾ। 30 40 ਦੀ ਸਪੀਡ ਹੋਵੇ ਨਾਰਮਲ। ਜੇ ਤੁਹਾਨੂੰ ਨਹੀਂ ਕੰਮ ਹੈਗਾ, ਐਮਰਜੈਂਸੀ ਹੈਗਾ ਤਾਂ ਤੁਸੀਂ ਬਾਹਰ ਨਿਕਲੋ, ਮਤਲਬ ਲੇਨ ਦੇ ਵਿੱਚ, BRTS lane ਵਿੱਚ, ਕਿਉਂਕਿ ਜਦੋਂ ਵੀ ਇਹਦੇ ਵਿੱਚ ਐਕਸੀਡੈਂਟ ਹੁੰਦਾ, ਬਹੁਤ ਵੱਡੀਆਂ ਕੈਜੂਅਲਟੀਆਂ, ਲੋਕਾਂ ਦੀਆਂ ਡੈਥ ਹੋ ਜਾਂਦੀਆਂ, ਕੋਈ ਬਾਡੀ ਪਾਰਟ ਡੈਮੇਜ ਹੋ ਜਾਂਦੇ। ਇਸ ਕਰਕੇ ਬੇਨਤੀ ਆ ਕਿ ਐਵੇਂ ਦੇ ਕੰਮ ਨਾ ਕਰੋ।